ਮੋਦੀ ਸਾਹਿਬ ਵਿਚਾਲੇ ਨੇ, ਦੋ ਪਾਸੇ ਦੋਸਤ ਨੇ, ਇੱਕ ਅਮਰੀਕਾ ਵਾਲੇ ਦੋਸਤ ਜਿਹੜੇ ਕਹਿੰਦੇ ਨੇ ਕਿ ਅਸੀਂ ਮੋਦੀ ਸਾਹਿਬ ਦੇ ਦੋਸਤ ਹਾਂ, ਇੱਧਰ ਇੱਕ ਦੋਸਤ ਹੋਰ ਅਡਾਨੀ ਸਾਹਿਬ, ਕਿਉਂਕਿ ਇਹਨਾਂ ਦਾ ਵੀ ਕੰਮ ਹੈ, ਇਹਨਾਂ ਦਾ ਵੀ ਬਿਜ਼ਨਸ ਹੈ ਤੇ ਉਹਨਾਂ ਨੇ ਵੀ ਕਿਉਂਕਿ ਖਾਲੀ ਬਾਜ਼ਾਰ ਮਿਲਣਾ ਹੈ ਤੇ ਉੱਥੇ ਉਹਨਾਂ ਨੇ ਆਪਣਾ ਵੀ ਪ੍ਰੋਡਕਸ਼ਨ ਕਰਨੀ ਹੈ ਤੇ ਸਮਾਨ ਵੇਚਣਾ ਵੀ ਹੈ। ਪਰ ਵਿੱਚ ਵਿਚਾਲੇ ਮੋਦੀ ਸਾਹਿਬ ਕਿਹੜੇ ਪਾਸੇ ਨੂੰ ਸਪੋਰਟ ਕਰਨਗੇ ਤੇ ਉਹਦੇ 'ਚ ਕਿਹੜਿਆਂ ਨੂੰ ਫਾਇਦਾ ਹੋਣਾ, ਆਪਣੇ ਵਾਲਿਆਂ ਦਾ ਕੀ ਬਣਨਾ, ਜੇ ਕੁੱਲ ਮਿਲਾ ਕੇ ਪੁੱਛੀਏ ਤਾਂ?
ਦੇਖੋ, ਮੈਂ ਤੁਹਾਨੂੰ ਨਾ ਇੱਕ ਚੀਜ਼ ਦੱਸ ਰਿਹਾ, ਮੈਂ ਸਿਰਫ ਇੰਨਾ ਦੱਸੂੰਗਾ ਕਿ ਜਿੰਨੀ ਵੀ ਜਾਣਕਾਰੀ ਮੇਰੇ ਤੱਕ ਆਈ ਹੈ, ਸਮਝ ਲਓ ਕਿ ਕੋਈ ਪੰਜਾਬ ਦਾ ਖੈਰਖਵਾਹ ਪਰ ਭਾਰਤੀ ਜਨਤਾ ਪਾਰਟੀ ਦੀਆਂ ਸਫਾਂ 'ਚ ਬੈਠਣ ਵਾਲਾ ਬੰਦਾ ਉਸਨੇ ਪਹੁੰਚਾਈ ਹੈ ਕਿ ਭਾਈ ਥੋੜ੍ਹਾ ਜਿਹਾ ਰੌਲਾ ਪਾਓ, ਕਿਉਂਕਿ ਉਹ ਕਹਿੰਦੇ ਕਿ ਮੀਡੀਆ ਤੁਹਾਡਾ ਮੈਨੇਜ ਹੈ, ਰਗੜੇ ਜਾਓਗੇ।
ਜੀ। ਹੂੰ ਹੂੰ ਬਿਲਕੁਲ।
ਇਹਨਾਂ ਨੇ ਤਾਂ ਰੌਲਾ ਪਾ ਦੇਣਾ ਕਿ ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ, ਮੋਦੀ ਸਾਹਿਬ ਨੇ ਫੈਸਲਾ ਕਰ ਦਿੱਤਾ, ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ। ਭਗਤ ਮੰਡਲੀ ਨੇ ਥਾਲੀ ਚੱਕ ਦੇਣੀ ਹੈ, ਤਾਲੀ ਚੱਕ ਦੇਣੀ ਹੈ। ਵਾਹ ਭਾਈ, ਇਹਨਾਂ ਨੂੰ ਤਾਂ ਬਾਅਦ ਚ ਪਤਾ ਲੱਗਦਾ ਕਿ ਨੋਟਬੰਦੀ ਦਾ ਅਸਰ ਕੀ ਹੁੰਦਾ ਜੀ।
ਹੂੰ ਜੀ। ਹੂੰ
ਠੀਕ ਹੈ ਨਾ ਜੀ, ਇਹਨਾਂ ਨੂੰ ਤਾਂ ਇਹ ਬਾਅਦ ਚ ਪਤਾ ਲੱਗਦਾ ਕਿ ਲੋਕਡਾਊਨ ਦਾ ਕੀ ਨੁਕਸਾਨ ਹੋਇਆ ਜੀ। ਉਹ ਕਹਿੰਦੇ ਕਿ ਵਿਹਲਾ ਰਹਿੰਦੇ ਆ, ਘੱਟੋ ਘੱਟ ਪੰਜਾਬੀਆਂ ਨੂੰ ਦੱਸ ਦਿਓ।
ਬਿਲਕੁਲ, ਅਸੀਂ ਬਹੁਤ ਦੇਰ ਨਾਲ ਸਮਝਦੇ ਹਾਂ। ਜੀ ਜ਼ਰੂਰ ਮਿੰਟੂ ਜੀ, ਇਹੋ ਜਿਹੀ ਗੱਲ ਦੱਸਣੀ ਚਾਹੀਦੀ।
ਤੇ ਇਸ ਕਰਕੇ ਮੈਂ ਮਤਲਬ ਦੇਖੋ ਇੰਨੀ ਕੁ ਹੀ ਤੁਹਾਨੂੰ ਜਾਣਕਾਰੀ ਦੇ ਸਕਦਾ ਕਿ ਮੈਨੂੰ ਕਿਸੇ ਬੰਦੇ ਨੇ ਜਾਣਕਾਰੀ ਦਿੱਤੀ ਆ ਕਿ ਭਾਈ ਤੁਹਾਡੀ ਸਰਕਾਰ ਬੇਹੱਦ ਦਬਾਅ ਹੇਠ ਹੈ ਇਸ ਵੇਲੇ ਅਮਰੀਕਾ ਦੇ।
ਹੂੰ ਜੀ।
ਠੀਕ ਹੈ ਜੀ।
ਹੂੰ
ਹੁਣ ਉੱਥੋਂ ਜਿਹੜੀ ਗੱਲ ਨਿਕਲ ਕੇ ਆ ਰਹੀ ਆ ਕਿ ਇੱਕ ਵਜ਼ੀਰ ਸਾਡਾ ਕਈ ਦਿਨ ਤੋਂ ਉੱਥੇ ਬੈਠਾ, ਉੱਚ ਪੱਧਰੀ ਮੀਟਿੰਗ ਦੀ ਉਡੀਕ 'ਚ ਆ, ਉਹਨੂੰ ਮੀਟਿੰਗ ਨਹੀਂ ਮਿਲ ਰਹੀ।
ਹੂੰ
ਦੇਖੋ ਡੰਕਾ ਕਿੱਦਾਂ ਵੱਜ ਰਿਹਾ।
ਜੀ।
ਇੱਥੇ ਗੱਲਾਂ ਜਿਹੜੀਆਂ ਉਹ ਹੋਰ ਤਰੀਕੇ ਨਾਲ ਪੇਸ਼ ਕੀਤੀਆਂ ਜਾਂਦੀਆਂ ਤੇ ਲੋਕ ਹੋਰ ਤਰੀਕੇ ਨਾਲ ਹੀ ਉਹਨਾਂ ਨੂੰ ਲੈਂਦੇ ਨੇ।
ਜੀ।
ਉੱਥੋਂ ਜਿਹੜੀ ਕਹਾਣੀ ਨਿਕਲ ਰਹੀ ਹੈ ਸਾਹਿਬ ਕਿ ਡੋਨਲਡ ਟਰੰਪ ਜਿਹੜਾ ਹੈ ਨਾ, ਉਹ ਬਹੁਤ ਵੱਡੇ ਪੱਧਰ ਤੇ ਗੇਮ ਲਾ ਰਿਹਾ ਇੰਡੀਆ 'ਚ। ਠੀਕ ਹੈ ਜੀ, ਪਾਕਿਸਤਾਨ 'ਚ ਤੇ ਉਹਨਾਂ ਨੇ ਬਿਜ਼ਨਸ ਹੀ ਆਪਦਾ ਸੈੱਟ ਕਰ ਲਿਆ।
ਜੀ ਜੀ।
ਪਾਕਿਸਤਾਨ ਵਾਲਿਆਂ ਨੂੰ ਤਵੱਜੋ ਕਿੰਨੀ ਦੇ ਰਹੇ ਆ, ਉਹ ਕੋਈ ਵੀ ਕੌਮਾਂਤਰੀ ਕੂਟਨੀਤੀ ਨੂੰ ਸਮਝਣ ਵਾਲਾ ਤੁਹਾਨੂੰ ਦੱਸਦਾ ਹੈਗਾ ਕਿ ਇਸ ਵੇਲੇ ਯਕਦਮ ਪਾਕਿਸਤਾਨ ਦੀ ਕਿੰਨੀ ਪੁੱਛਗਿੱਛ ਹੋ ਗਈ, ਜਦ ਕਿ ਪਾਕਿਸਤਾਨ ਤੇ ਭਾਰਤ ਦੀ, ਚਲੋ ਦੇਸ਼ ਵਾਈਜ਼ ਜਾਂ ਸਾਰੇ ਠੀਕ ਹੁੰਦੇ ਨੇ ਜੀ, ਮੈਂ ਕਿਸੇ ਦੀ ਉਹ ਨਹੀਂ ਕਰਦਾ, ਪਰ ਇਕਨੋਮੀ ਦੇ ਹਿਸਾਬ ਨਾਲ, ਵਿਕਾਸ ਦੇ ਹਿਸਾਬ ਨਾਲ ਦੋਵਾਂ ਦਾ ਬਹੁਤ ਫਾਸਲਾ ਹੈ।
ਹੂੰ ਜੀ, ਹਾਂਜੀ ਹਾਂਜੀ। ਹੂੰ ਬੇਸ਼ੱਕ।
ਵਸੋਂ ਦੇ ਲਿਹਾਜ਼ ਨਾਲ, ਮਿਲਟਰੀ ਦੇ ਲਿਹਾਜ਼ ਨਾਲ, ਤਾਂ ਤਵੱਜੋ ਕਿਸ ਨੂੰ ਦਿੱਤੀ ਜਾ ਰਹੀ ਹੈ।
ਹੂੰ ਆਹੋ, ਜੇ ਉਸ ਤਰ੍ਹਾਂ ਦੇ ਪੱਖ ਦੇਖੇ ਜਾਣ ਤਾਂ।
ਠੀਕ ਹੈ ਜੀ। ਡੋਨਲਡ ਟਰੰਪ ਬੇਸਿਕਲੀ ਦੋ ਤਿੰਨ ਚੀਜ਼ਾਂ ਤੇ ਬਹੁਤ ਨਾਰਾਜ਼ ਆ। ਇੱਕ ਤੇ 13 ਵਾਰੀ ਔਨ ਰਿਕਾਰਡ ਕਹਿ ਚੁੱਕਾ ਕਿ ਬਾਈ ਤੁਹਾਡੀ ਦੋਵਾਂ ਦੀ ਸੁਲ੍ਹਾ ਤੇ ਮੈਂ ਕਰਵਾਈ ਹੈ, ਮੋਦੀ ਹੈ ਕਿ ਮਾਨਤਾ ਨਹੀਂ।
ਹੂੰ ਜੀ।
ਠੀਕ ਹੈ ਜੀ।
ਹੂੰ
ਇਹ ਉਹ ਟਰੰਪ ਕਹਿੰਦਾ ਕਿ ਆਪਦੇ ਮੂੰਹੋਂ ਕਹੋ, ਤੁਸੀਂ ਕਹੋਗੇ ਤੇ ਨੋਬਲ ਆ ਗਿਆ ਸਮਝੋ।
ਹੂੰ।
ਫਿਰ ਮੈਂ ਛੱਡਣਾ ਨਹੀਂ, ਕਿਉਂਕਿ ਉਧਰੋਂ ਇਜ਼ਰਾਈਲ ਤੇ ਈਰਾਨ ਦਾ ਕਰਤਾ, ਇੱਕ ਅੱਧਾ ਮੈਂ ਉਧਰ ਗਾਜ਼ਾ ਵਾਲਿਆਂ ਦਾ ਸਿਸਟਮ ਕਰਤਾ ਠੀਕ, ਤੇ ਨੋਬਲ ਨਾ ਵੀ ਦੇਣਗੇ ਮੈਂ ਭੱਜ ਜਾਣਾ ਲੈ ਕੇ, ਮੈਂ ਲੈ ਕੇ ਨੱਸ ਜਾਣਾ।
ਜੀ। ਹੂੰ ਹੂੰ। ਭੱਜ ਜਾਣਾ, ਜਾਂ ਫਿਰ ਮੈਂ ਉਹਨਾਂ ਨੂੰ ਕਹਿ ਦੇਣਾ ਵੀ ਤੁਸੀਂ ਵੀ ਮੰਨੋ ਜੀ।
ਡੋਨਲਡ ਟਰੰਪ ਇਹ ਗੱਲ ਕਰ ਰਿਹਾ।
ਹੂੰ
ਅੱਛਾ, ਉਹ ਤੋਂ ਇਲਾਵਾ ਉਹਨਾਂ ਨੇ ਇੱਕ ਹੋਰ ਦਬਾਅ ਦੀ ਰਣਨੀਤੀ ਖੇਡੀ ਹੈ। ਉਹ ਕਹਿੰਦੇ ਵੀ ਜਿਹੜਾ ਰਸ਼ੀਆ ਤੋਂ ਤੇਲ ਖਰੀਦਦਾ, ਆਪਣਾ ਸ਼ਾਇਦ 38% ਤੇਲ ਆ ਰਿਹਾ। ਆਪਾਂ ਇੱਕ ਦਿਨ ਗੱਲ ਵੀ ਕਰ ਰਹੇ ਸੀਗੇ ਤੋ ਆਪਾਂ ਨੂੰ ਕਿਸੇ ਨੇ ਕਰੈਕਟ ਵੀ ਕੀਤਾ ਸੀਗਾ ਕਿ ਬਈ ਹਾਲੇ ਵੀ ਉੱਥੋਂ ਤੇਲ ਆ ਰਿਹਾ।
ਹੂੰ। ਜੀ। ਹੂੰ।
ਠੀਕ ਹੈ ਜੀ। ਤਾਂ ਉਹ ਕਹਿੰਦੇ ਕਿ ਜਿਹੜੇ ਦੇਸ਼ ਰਸ਼ੀਆ ਤੋਂ ਤੇਲ ਖਰੀਦਣਗੇ ਅਸੀਂ 500% ਟੈਕਸ ਲਾਵਾਂਗੇ।
500%।
ਹਾਂਜੀ, ਚਾਈਨਾ ਤੇ ਸ਼ਾਇਦ ਇਹਨਾਂ ਨੇ 100-150 ਲਾਇਆ ਸੀ ਜਿਹੜਾ ਵਾਪਸ ਲਿਆ, ਉਹ 5।
ਹੂੰ ਹੂੰ ਹੂੰ। ਜੀ।
ਹੁਣ ਰਸ਼ੀਆ ਤੋਂ ਤੇਲ ਕੌਣ ਲੈ ਰਿਹਾ?
500। ਹੂੰ
ਆਪਾਂ ਤੇ ਚਾਈਨਾ। ਚਾਈਨਾ ਉਹਨਾਂ ਦੀ ਪਰਵਾਹ ਹੀ ਨਹੀਂ ਕਰਦਾ, ਤੇ ਰਹਿ ਕੌਣ ਗਿਆ?
ਹੂੰ। ਤੇ ਰਹਿ ਗਿਆ ਕੌਣ ਫਿਰ? ਜੀ।
ਮਤਲਬ ਕਿ ਹਰੇਕ ਪਾਸਿਓਂ ਸਰ, ਜਦੋਂ ਹੁਣ ਇਹ ਸਵਾਲ ਜੈ ਸ਼ੰਕਰ ਜੀ ਦੇ ਸਾਹਮਣੇ ਆਏ ਤਾਂ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਜਦੋਂ ਪੁਲ ਆਊਗਾ ਫਿਰ ਪਾਰ ਕਰਾਂਗੇ, ਵੇਖੀ ਜਾਊਗੀ ਉਦੋਂ ਵੀ ਪਾਰ ਤਾਂ ਕਰਨਾ ਹੀ ਆ, ਉਹ ਜਦੋਂ ਪੁਲ ਨੇੜੇ ਆ ਗਿਆ ਉਦੋਂ ਦੇਖਾਂਗੇ।
ਹੂੰ ਹੂੰ। ਜੀ। ਹੂੰ ਹੂੰ
ਮਤਲਬ ਇਹ ਆ ਕਿ ਹਿਸਾਬ ਕਿਤਾਬ ਜਿਹੜਾ ਉਹ ਕੁੱਲ ਮਿਲਾ ਕੇ ਆ ਕਿ ਮੋਦੀ ਸਾਹਿਬ ਦੀ ਇੱਕ ਕਮਜ਼ੋਰ ਨਸ ਉਹਨਾਂ ਦੇ ਕੋਲ ਹੈ, ਉਹ ਕਮਜ਼ੋਰ ਨਸ ਹੈ ਅਡਾਨੀ।
ਹੂੰ।
ਉਹਨਾਂ ਨੇ ਇੱਕ ਹੋਰ ਚੋਰੀ ਫੜੀ ਹੈ ਸਾਹਿਬ, ਜਿਹੜੀ ਅੰਦਰੋਂ ਮੈਨੂੰ ਪਤਾ ਲੱਗਿਆ
ਪਹਿਲਾਂ ਵਾਲੀਆਂ ਤੋਂ ਬਿਨਾਂ ਵੀ।
ਜੀ, ਉਹ ਤੁਹਾਨੂੰ ਦੱਸਦਾ ਮੈਂ।
ਜੀ।
ਉਹ ਕਹਿੰਦੇ ਕਿ ਈਰਾਨ ਤੋਂ ਬਰਾਸਤਾ ਓਮਾਨ ਗੈਸ ਕੌਣ ਲੈ ਕੇ ਜਾਂਦਾ ਸੀ ਬਈ?
ਹੂੰ।
ਅਸੀਂ ਤੇ ਸੈਂਕਸ਼ਨ ਲਾਏ ਨੇ ਈਰਾਨ ਤੇ, ਤਾਂ ਵਾਇਆ ਓਮਾਨ ਅਡਾਨੀ ਸਾਹਿਬ ਦੇ ਪੋਰਟ ਤੇ ਗੈਸ ਕਿਵੇਂ ਪਹੁੰਚਦੀ ਰਹੀ?
ਸੈਕਸ਼ਨ।
ਆਪਣੇ ਤੇ ਸੈਟਲਾਈਟ ਲੱਗੇ ਨੇ, ਕਹਿੰਦੇ ਸਾਨੂੰ ਤਾਂ ਸਭ ਪਤਾ, ਅੱਜ ਤੇ ਤੁਹਾਡੀ ਸ਼ਿਪਮੈਂਟ ਨੋਟ ਕੀਤੀ ਆ।
ਹੂੰ। ਜੀ।
ਤੇ ਸੈਂਕਸ਼ਨ ਦੀ ਵਾਇਓਲੇਸ਼ਨ ਉਹ ਕਹਿੰਦੇ ਵੀ ਦੇਖ ਲਓ ਕਿੰਨੀ ਖਤਰਨਾਕ ਹੈ ਸਭ। ਇਹ ਹੁਣ ਅਡਾਨੀ ਵਾਲੇ ਕੇਸ 'ਚ ਪਹਿਲਾਂ ਹੀ ਉਲਝੇ ਸੀ, ਉਹਨਾਂ ਨੇ ਪਹਿਲਾਂ ਹੀ 36 ਬੁਲਾਵੇਂ ਪਾਏ ਸੀ, ਹੁਣ ਨਾਲ ਉਹਨਾਂ ਨੇ ਆ ਵੀ ਚੱਕ ਲਿਆ ਮਾਮਲਾ।
ਹੂੰ।
ਉਹ ਕਹਿੰਦੇ ਵੀ ਹੁਣ ਇਦਾਂ ਕਰਦੇ ਆ ਆਪਾਂ, ਟ੍ਰੇਡ ਐਗਰੀਮੈਂਟ ਕਰ ਦਿਓ।
ਜੀ।
ਉਹਦੇ 'ਚ ਉਹ ਕਹਿੰਦੇ ਵੀ ਸਾਡਾ ਸੋਇਆਬੀਨ ਸੀਗਾ ਯਾਰ, ਉਹ ਚਾਈਨਾ 'ਚ ਜਾਂਦਾ ਸੀ, ਉਹ ਉਧਰੋਂ ਕੰਮ ਠੱਪ ਹੋ ਗਿਆ, ਲੜਾਈ ਝਗੜਾ ਕਰ ਬੈਠੇ ਚਾਚਾ ਟਰੰਪ, ਵੀ ਇਦਾਂ ਵੀ ਸੋਇਆਬੀਨ ਤੁਹਾਡੇ ਬਾਜ਼ਾਰ 'ਚ ਲੈ ਕੇ ਆਉਂਦੇ ਆਪਾਂ, ਕਿਉਂਕਿ ਤੁਸੀਂ ਤੇ ਲਗਭਗ ਅੱਧ ਤੋਂ ਜ਼ਿਆਦਾ ਸੋਇਆਬੀਨ ਇੰਪੋਰਟ ਕਰਦੇ ਹੋ, ਅਮਰੀਕਾ ਦੇਊਗਾ ਤੁਹਾਨੂੰ, ਨਜ਼ਾਰੇ ਨੇ, ਮਜ਼ੇ ਨੇ ਜੀ।
ਹੂੰ। ਜੀ। ਹੂੰ। ਹੋਰ ਨਹੀਂ ਕਿਸੇ ਤੋਂ ਲੈਣਾ, ਸਾਡਾ ਹੀ ਆਊਗਾ।
ਉਹ ਕਹਿੰਦੇ ਆਪਨ ਦੇਂਗਾ ਸੋਇਆਬੀਨ।
ਹੂੰ। ਜੀ।
ਹੁਣ ਉਹ ਸੋਇਆਬੀਨ ਤੇ ਖੇਤੀ ਉਤਪਾਦ ਹੈ, ਐਗਰੀਕਲਚਰ।
ਹੂੰ ਹੂੰ
ਐਗਰੀਕਲਚਰ ਖੁੱਲ ਜਾਂਦਾ ਹੈ ਤਾਂ ਬਸ ਹਿਸਾਬ ਕਿਤਾਬ।
ਇਹ ਤਾਂ ਬਹੁਤ ਵੱਡਾ ਹਿੱਸਾ ਖੁੱਲ੍ਹ ਗਿਆ ਸਾਨੂੰ।
ਹਾਂਜੀ, ਮੈਂ ਇਸੇ ਕਰਕੇ ਅੱਗੇ ਥੋੜੀ ਜੀ ਕਹਿ ਲਓ ਕਿ ਹਿੰਟਬਾਜੀ ਦੇ ਕੇ ਆਇਆ ਸੀ ਆਪਦੇ ਪੋਸਟ ਦੇ ਵਿੱਚ ਕਿ ਬਈ ਇਹਦਾ ਨਤੀਜਾ ਪਤਾ ਕੀ ਹੋਣਾ ਹੈ।
ਹੂੰ ਹੂੰ ਜੀ।
ਹੁਣ ਮੋਦੀ ਸਰਕਾਰ ਫਸ ਗਈ, ਇੱਕ ਪਾਸੇ ਕਮਜ਼ੋਰ ਨਸ ਹੈ, ਡੋਨਲਡ ਟਰੰਪ ਵਰਗਾ ਸਨਕੀ ਆਦਮੀ ਹੈ, ਦੂਸਰੇ ਪਾਸੇ ਹੈ ਤੁਹਾਡੀ ਖੇਤੀ, ਛੋਟਾ ਕਿਸਾਨ, ਉਧਰ ਕਿਸੇ ਕੋਲ 4000 ਕਿੱਲੇ ਦਾ ਫਾਰਮ ਹੈ, ਕਿਸੇ ਕੋਲ 10,000 ਕਿੱਲੇ ਦਾ ਫਾਰਮ ਹੈ, ਸਬਸਿਡਾਈਜ਼ ਸਰਕਾਰ ਕਰਦੀ ਹੈ, ਯੂਐਸ ਦੀ ਗਵਰਨਮੈਂਟ ਹੈ ਸਰ।
ਹੂੰ ਜੀ। ਹੂੰ ਜੀ।
ਇੱਧਰ 2.5 ਕਿੱਲਿਆਂ ਵਾਲਾ, 2 ਕਿੱਲਿਆਂ ਵਾਲਾ, 80% ਕਿਸਾਨ ਹੈ ਇੰਡੀਆ ਦਾ, ਕੀ ਮੁਕਾਬਲਾ ਕਰੂਗਾ?
ਹੂੰ ਜੀ ਜੀ।
ਉਹ ਕਹਿੰਦੇ ਕਿ ਡੇਅਰੀ ਉਤਪਾਦ ਵੀ ਖੋਲ ਦਿਓ ਤੇ ਬਾਈ ਖੇਤੀ ਉਤਪਾਦ ਵੀ ਖੋਲ ਦਿਓ, ਬਾਕੀ ਹਿਸਾਬ ਕਿਤਾਬ ਆਪਾਂ ਕਰ ਲਾਂਗੇ,
ਹੂੰ ਬਾਕੀ ਹਿਸਾਬ ਕਿਤਾਬ ਹਿੱਲ ਹੀ ਜਾਣਾ ਫਿਰ ਜਦੋਂ ਆਹ ਦੋ ਚੱਲ ਗਏ।
ਸਾਰੇ ਮਸਲੇ ਹੱਲ ਹੋਣਗੇ।
ਹੂੰ
ਹੁਣ ਸਰ ਇਹ ਪ੍ਰੋਬਲਮ ਆ ਗਈ ਆ, ਬੜਾ ਸੰਕਟ ਹੈ ਇਸ ਟਾਈਮ ਮੋਦੀ ਸਰਕਾਰ ਵਾਸਤੇ ਕਿ ਉਧਰੋਂ ਤਾਂ ਕਮਜ਼ੋਰ ਨਸ ਉਹਨਾਂ ਦੇ ਕੋਲ ਆ, ਅਡਾਨੀ ਦਾ ਕੇਸ ਹੈ, ਅਡਾਨੀ ਹਿੱਲਦਾ ਤਾਂ ਸਮਝ ਲਓ ਕਿ ਮੋਦੀ ਹਿੱਲਦਾ ਹੈ।
ਜੀ। ਹੂੰ
ਜਦੋਂ ਮੇਰਾ ਲੱਕ ਹਿੱਲਦਾ, ਸਾਰਾ ਹਿੱਲਦਾ ਸ਼ਹਿਰ ਲੁਧਿਆਣਾ।
ਉਹ ਹੂੰ ਜੀ, ਸਮਝੋ ਸਮਝੋ।
ਤੋਤੇ ਵਾਲੀ ਕਹਾਣੀ ਸੁਣੀ ਹੈ ਤੁਸੀਂ ਦਾਦੀ ਨਾਨੀ ਤੋਂ ਪੁਰਾਣੇ ਸਮੇਂ 'ਚ ਕਿ ਇੱਕ ਰਾਜਾ ਸੀ, ਉਹਦੀ ਤੋਤੇ 'ਚ ਜਾਨ ਸੀ, ਸ਼ਾਇਦ ਸੁਣੀ ਹੋਏਗੀ, ਜੇ ਨਹੀਂ ਤਾਂ ਕਿਤੇ ਫਿਰ ਮੈਂ ਸੁਣਾ ਦਿਆਂਗਾ।
ਹੂੰ ਜੀ।
ਤਾਂ ਮਤਲਬ ਕਿ ਉਹ ਤੋਤਾ ਕੌਣ ਹੈ, ਰਾਜਾ ਕੌਣ ਹੈ, ਸਭ ਪਤਾ ਹੈ।
ਹੂੰ
ਤਾਂ ਦੂਜੇ ਪਾਸੇ ਹੈ ਕਿਸਾਨੀ। ਹੁਣ ਜੇ ਮੰਨ ਲਓ ਉਤਪਾਦ ਖੋਲ ਦਿਓਗੇ ਡੇਅਰੀ ਵਾਲਾ ਜਾਂ ਖੇਤੀ ਵਾਲਾ, ਹੋਣਾ ਕੀ ਹੈ ਕਿ ਕਿਸਾਨ ਆਊਗਾ ਸੜਕ ਤੇ।
ਹੂੰ
ਹੁਣ ਕਿਸਾਨ ਜੇ ਸੜਕ ਤੇ ਆਊਗਾ ਤਾਂ ਸਰ ਉਸ ਨੂੰ ਰੋਕਣ ਵਾਸਤੇ ਕੱਲੀ ਮੋਦੀ ਸਰਕਾਰ ਨਹੀਂ ਹੋਏਗੀ ਸੜਕ ਤੇ ਖੜੀ, ਉਹਦੇ ਬੈਕ ਤੇ ਹੋਏਗਾ ਅਮਰੀਕਾ।
ਜੀ।
ਫਿਰ
ਹੂੰ
ਰਿਪੀਟ ਕਰਦਾ ਕਿ ਅਮਰੀਕਾ ਦੇ ਇੰਟਰਸਟ ਨੂੰ ਪ੍ਰੋਟੈਕਟ ਕੌਣ ਕਰੇਗਾ ਇਨਡਾਇਰੈਕਟਲੀ?
ਕਰ ਦਿਓ ਫਿਰ। ਹੂੰ
ਅਮਰੀਕਾ। ਤੇ ਦੂਜੇ ਪਾਸੇ ਫਿਰ ਐਕਟਿਵ ਹੋਏਗਾ ਚਾਈਨਾ। ਦੂਜੇ ਪਾਸੇ ਉਹ ਜ਼ੋਰ ਲਾਏਗਾ ਕਿ ਜੋ ਕਿਸਾਨ ਹੈ ਜਾਂ ਐਜੀਟੇਸ਼ਨ ਹੈ ਉਹ ਫੈਲੇ ਇੰਡੀਆ 'ਚ।
ਜੀ ਜੀ। ਹੂੰ
ਯਾਨੀ ਤੁਸੀਂ ਬਰਗਰ 'ਚ ਹੀ ਆ ਗਏ ਨਾ, ਬਰਗਰ ਪੋਜੀਸ਼ਨ 'ਚ ਹੀ ਆ ਗਏ।
ਹੂੰ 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 ਹੂੰ
ਇੱਕ ਪਾਸੇ ਉਹ ਮਹਾ ਸ਼ਕਤੀ ਕਹਿ ਲਓ, ਪਾਵਰ ਕਹਿ ਲਓ, ਦੂਜੇ ਪਾਸੇ ਆ ਬੈਠਾ ਡਰੈਗਨ ਬੈਠਾ, ਇੱਕ ਪਾਸੇ ਆ ਅੰਕਲ ਸੈਮ ਆ, ਤੇ ਸਾਰੇ ਪਾਸੇ ਸੈਮ ਸੈਮ ਆ।
ਜੀ। ਆ ਉਹ ਆਪਦੇ ਫਾਇਦੇ ਨੂੰ, ਉਹ ਆਪਦੇ ਫਾਇਦੇ ਨੂੰ ਵਿੱਚ ਤੁਸੀਂ। ਹੂੰ
ਯਾਨੀ ਇਹ ਜਿਹੜਾ ਦੌਰਾ ਹੈ ਜੈ ਸ਼ੰਕਰ ਜੀ ਦਾ ਜਾਂ ਜਿਹੜੇ ਇੱਕ ਵਜ਼ੀਰ ਸਾਹਿਬ ਉੱਥੇ ਬੈਠੇ ਨੇ, ਉਹ ਗੂਗਲ ਕਰ ਲੈਣਾ, ਤੁਹਾਨੂੰ ਮਿਲ ਜਾਏਗਾ ਨਾਮ, ਕਿੱਥੇ ਉਹ ਬੈਠੇ ਨੇ ਵੀ ਪਤਾ ਲੱਗ ਜਾਏਗਾ, ਕਿ ਕਿੰਨੇ ਦਿਨਾਂ ਤੋਂ ਵੇਟ ਕਰ ਰਹੇ ਨੇ ਉਹ ਵੀ ਪਤਾ ਲੱਗ ਜਾਏਗਾ।
ਹੂੰ ਜੀ। ਹੂੰ ਹੂੰ
ਤਾਂ ਮਤਲਬ ਕਿ ਆਉਣ ਵਾਲੇ ਕੁਝ ਦਿਨ ਕਾਫੀ ਕਰੂਸ਼ਲ ਮੰਨੇ ਜਾ ਸਕਦੇ ਆ। ਜੇ ਮੋਦੀ ਸਰਕਾਰ ਝੁਕਦੀ ਆ ਤਾਂ ਇਹ ਸਮਝਿਆ ਜਾਂਦਾ ਹੈ ਕਿ ਬਈ ਮੋਦੀ ਸਾਹਿਬ ਜਿਹੜੇ ਆ ਅੰਦਰੂਨੀ ਤੌਰ ਤੇ ਬਹੁਤ ਵੱਡੇ ਸੰਕਟ 'ਚ ਆ ਜਾਣਗੇ, ਪਰ ਜੇ ਉਹ ਅਮਰੀਕਾ ਦੀ ਨਹੀਂ ਮੰਨਦੇ ਤਦ ਵੀ ਉਹ ਸੰਕਟ 'ਚ ਆ ਸਕਦੇ ਆ।
ਹੂੰ ਹੂੰ। ਜੀ। ਹੂੰ।
ਫਿਰ ਦੂਜੇ ਪਾਸੇ ਅਮਰੀਕਾ ਵੀ ਤੁਹਾਨੂੰ ਪਤਾ ਹੈ ਨਾ ਆ, ਫਿਰ ਉਹ ਕੌਮਾਂਤਰੀ ਰਾਜਨੀਤੀ ਹੈ ਜੀ, ਠੀਕ ਹੈ ਨਾ, ਇੱਥੇ ਅੰਦਰੂਨੀ ਰਾਜਨੀਤੀ ਹੈ।
ਫਿਰ ਉਹ ਪੋਲੀਟੀਕਲੀ ਸੰਕਟ ਜਾਣਗੇ, ਜੇ ਮੰਨ ਗਏ ਤੇ ਫਿਰ ਸਾਰਾ ਦੇਸ਼। ਜੀ। ਹੂੰ। ਬਿਲਕੁਲ ਮਿੰਟੂ ਜੀ, ਬਿਲਕੁਲ। ਖੈਰ ਚਲੋ, ਕਾਫੀ ਸਾਰੇ ਕਮੈਂਟ ਨੇ ਇਸ ਵਿਸ਼ੇ ਦੇ ਨਾਲ ਜੁੜੇ, ਆਪਾਂ ਪੜ੍ਹ ਲੈਂਦੇ ਹਾਂ। ਡਾਕਟਰ ਹਰਪ੍ਰੀਤ ਸਿੰਘ ਜੀ ਕਹਿ ਰਹੇ ਨੇ ਕਿ ਨਿਊਜ਼ਪੇਪਰ ਦੇ ਵਿੱਚ ਕਿਸੇ ਦੇ ਵਿੱਚ ਕਹਿੰਦੇ ਆਇਆ ਹੋਇਆ ਵੀ ਇੰਡੀਆ ਨੂੰ ਇੱਕ ਐਨੀਮੀ ਦੇ ਤੌਰ 'ਤੇ ਕਹਿੰਦੇ ਟਰੀਟ ਕਰਨਾ ਚਾਹੀਦਾ ਯੂਕੇ ਨੂੰ।
ਯੂਕੇ ਨੂੰ,
UK should need to treat India as enemy.
UK ਮਤਲਬ ਕਿ ਯੂਕੇ ਨੂੰ ਚਾਹੀਦਾ ਹੈ।
ਯੂਕੇ ਨੂੰ ਚਾਹੀਦਾ। ਹਾਂਜੀ ਹਾਂਜੀ, ਬਿਲਕੁਲ।
ਓ ਹੋ ਹੋ ਹੋ,
ਤੇ ਇੱਕ ਬੱਲੀ ਸਾਹਿਬ ਹੋਰਾਂ ਦਾ ਕਮੈਂਟ ਹੈ, ਇਹ ਕਹਿ ਰਹੇ ਨੇ ਕਿ ਵਿਦੇਸ਼ ਮੰਤਰੀ ਕਹਿ ਰਹੇ ਨੇ ਕਿ 500% ਜਿਹੜਾ ਟੈਰਿਫ ਹੈ ਅਸੀਂ ਉਸ ਨਾਲ ਵੀ ਨਜਿੱਠ ਲਾਂਗੇ, ਪਰ ਕਹਿਣ ਨਾਲ ਤੇ ਕੁਝ ਨਹੀਂ ਹੁੰਦਾ।
ਨਹੀਂ, ਉਹੀ ਉਹਨਾਂ ਦਾ ਕਹਿਣ ਦਾ ਮਤਲਬ ਸੀ ਕਿ ਜਦੋਂ ਅਸੀਂ ਪੁਲ ਦੇ ਨੇੜੇ ਜਾਵਾਂਗੇ, ਪੁਲ ਜਦੋਂ ਆਊਗਾ ਫਿਰ ਉਹਨੂੰ ਕਿਵੇਂ ਪਾਰ ਕਰਨਾ ਫਿਰ ਦੇਖਾਂਗੇ।
ਹੂੰ। ਜੀ।
ਉਹਨਾਂ ਨੇ ਵਾਕ ਇਸਤੇਮਾਲ ਕੀਤਾ।
ਪਰ ਕਈ ਵਾਰੀ ਤਿਆਰੀਆਂ ਮਿੰਟੂ ਜੀ ਪਹਿਲਾਂ ਹੀ ਕਰਨੀਆਂ ਪੈਂਦੀਆਂ ਨੇ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਹੁਤ ਇੱਕ ਤਰ੍ਹਾਂ ਨਾਲ ਕਹਿ ਲਓ, ਤੁਸੀਂ ਹਿਸਾਬ ਲਾ ਲਓ, ਮੈਂ ਜੋ ਜਾਣਕਾਰੀ ਤੁਹਾਨੂੰ ਅੰਦਰ ਅੰਦਰ ਦੀ ਦਿੱਤੀ ਹੈ ਇੱਕ ਆਪਦੇ ਸੋਰਸ ਦੇ ਹਵਾਲੇ, ਉਹ ਕੌਣ ਹੈ ਸੋਚ ਕੇ ਦੇਖੋ।
ਜੀ। ਹੂੰ। ਜੀ। ਹੂੰ ਹੂੰ।
ਜੇ ਉਹ ਬੰਦਾ ਕੋਈ ਸੋਚ ਰਿਹਾ ਜਿਹੜਾ ਭਾਜਪਾ ਦਾ ਵੀ ਖੈਰ ਖੁਆਹ ਹੈ, ਮੋਦੀ ਸਾਹਿਬ ਦਾ ਵੀ ਖੈਰ ਖੁਆਹ ਹੈ, ਕਿਸਾਨੀ ਦਾ ਵੀ ਖੈਰ ਖੁਆਹ, ਆਪਦੇ ਦੇਸ਼ ਦਾ ਵੀ ਖੈਰ ਖੁਆਹ ਹੈ, ਤਾਂ ਸਮਝੋ ਕਿ ਹਲਚਲ ਅੰਦਰੂਨੀ ਤੌਰ ਤੇ ਕਿੰਨੀ ਤੇਜ਼ ਹੈ।
ਜੀ। ਹੂੰ ਹੂੰ ਹੂੰ। ਜੀ।
ਇੱਕ ਚੀਜ਼ ਹੋਰ ਨੋਟ ਕਰੋ, ਇਸ ਟਾਈਮ ਪ੍ਰਧਾਨ ਦੀ ਦੌੜ ਚੱਲ ਰਹੀ ਹੈ ਨਾ, ਅੱਜ ਤੋਂ ਆਰਐਸਐਸ ਦੀ ਹਾਈ ਲੈਵਲ ਦੀ ਮੀਟਿੰਗ ਹੈ ਦਿੱਲੀ 'ਚ।
ਹੂੰ, ਬਿਲਕੁਲ। ਹੂੰ।
ਮੋਦੀ ਸਾਹਿਬ ਪਤਾ ਨਹੀਂ, ਉਹ ਮੈਂ ਤੇ ਮੁਲਕ ਹੀ ਨਹੀਂ ਸੁਣੇ ਜਿਹੜੇ ਮੁਲਕਾਂ ਦੀ ਯਾਤਰਾ ਤੇ ਨਿਕਲ ਗਏ ਨੇ,
ਯਾਤਰਾ ਤੇ ਨਿਕਲੇ ਨੇ, ਨਿਕਲੇ ਨੇ।
ਸਮਝ ਨਹੀਂ ਆ ਰਹੀ।
ਜੀ ਜੀ।
ਤਾਂ ਇਧਰੋਂ ਹੁਣ ਆਰਐਸਐਸ ਹਾਈ ਲੈਵਲ ਦੀ ਮੀਟਿੰਗ ਕਰ ਰਹੀ ਹੈ, ਬਹੁਤ ਕੁਝ ਉਹਦੇ 'ਚ ਵੀ ਹੋਏਗਾ।
ਹੂੰ। ਜੀ।
ਤਾਂ ਇੱਕ ਇਹਨਾਂ ਦਾ ਆਪਣਾ ਜਿਹੜਾ ਉਹ ਵੀ ਤੇ ਝਗੜਾ ਝੇੜਾ ਜਿਹੜਾ ਦੇਖਣ ਨੂੰ ਮਿਲ ਰਿਹਾ ਨਾ, ਕਿ ਇਹ ਤਾਂ ਕਹਿ ਰਹੇ ਜੀ ਜਿੱਦਾਂ ਯੋਗੀ ਸਾਹਿਬ ਨੂੰ, ਉਹ ਜਿਹੜੇ ਇਹਨਾਂ ਦੇ ਹੈਗੇ ਨਾ ਦੁਬੇ ਸਾਹਿਬ, ਨਿਸ਼ੀਕਾਂਤ ਦੁਬੇ, ਉਹ ਦਬੀ ਜ਼ੁਬਾਨ ਨਾਲ ਜੋ ਗੱਲ ਮੋਦੀ ਸਾਹਿਬ ਹੋਰੀ ਨਹੀਂ ਕਹਿ ਸਕਦੇ ਉਹ ਖੁੱਲੀ ਜ਼ੁਬਾਨ ਨਾਲ ਕਹਿ ਦਿੰਦਾ।
ਹੂੰ। ਚੱਲ ਰਿਹਾ, ਬਿਲਕੁਲ ਬਿਲਕੁਲ। ਜੀ। ਹੂੰ।
ਉਹ ਕਹਿੰਦਾ ਕਿ 25 ਸਾਲ ਦੀ ਸੀਟ ਹਾਲੇ ਬੁੱਕ ਆ ਦਿੱਲੀ ਦੀ। ਤੇ ਆਰਐਸਐਸ ਯੋਗੀ ਨੂੰ ਤੁਹਾਨੂੰ ਪਤਾ ਹੀ ਆ ਕੁਝ ਖਾਸ ਤਵੱਜੋ ਦੇ ਰਹੀ ਆ, ਯਾਨੀ ਉਹਨਾਂ ਦੀ ਅੰਦਰੂਨੀ ਖਿੱਚ ਤੋਂ ਆਰਐਸਐਸ ਦੀ ਦਿੱਲੀ 'ਚ ਮੀਟਿੰਗ, ਭਾਗਵਤ ਦਾ ਇੱਥੇ ਆਉਣਾ, ਮੋਦੀ ਸਾਹਿਬ ਦਾ ਇਹ ਤੋਂ ਮਤਲਬ ਕਿ ਬਾਹਰ ਜਾਣਾ, ਕਾਫੀ ਕੁਝ ਰੌਚਕ ਹੈ ਜੀ।
ਹੂੰ। ਹੂੰ। ਬਾਹਰ ਜਾਣਾ, ਜੀ ਜੀ। ਹੂੰ। ਜੀ ਜੀ, ਬਿਲਕੁਲ। ਪਾਸੇ ਹੋ ਗਏ ਨੇ ਜਾਂ ਕੀਤੇ ਗਏ ਨੇ, ਕਾਫੀ ਸਾਰੇ ਸਵਾਲ ਨੇ, ਚਲੋ ਛੱਡਦੇ ਹਾਂ। ਮਨਜੀਤ ਪਰਮਾਰ ਜੀ ਕਹਿ ਰਹੇ ਨੇ ਕਿ ਵਿਦੇਸ਼ ਨੀਤੀ ਮੋਦੀ ਸਾਹਿਬ ਦੀ ਫੇਲ ਹੋ ਗਈ ਆ, ਤੇ ਕਹਿ ਰਹੇ ਸੀਗੇ ਇਹ ਨਾਲ ਕਿ ਇੱਕ ਮਿੱਤਰ ਹੋਰ ਕਹਿ ਰਹੇ ਸੀਗੇ ਕਿ ਮੋਦੀ ਸਾਹਿਬ ਨੇ ਕਹਿੰਦੇ ਬਈ ਸਾਰੀਆਂ ਨੀਤੀਆਂ ਤੋਂ ਉੱਪਰ ਆਪਣੇ ਆਪ ਨੂੰ ਦਿਖਾਇਆ, ਉਹਦਾ ਵੀ ਫਰਕ ਪੈਂਦਾ। ਬੱਲੀ ਸਾਹਿਬ ਕਹਿ ਰਹੇ ਨੇ ਅਮਰੀਕਾ ਦੇ ਲੋਕ ਬੜੇ ਦਲੇਰ ਨੇ, ਕਹਿੰਦੇ 6 ਮਹੀਨਿਆਂ 'ਚ ਟਰੰਪ ਦੇ ਫੈਸਲਿਆਂ ਤੋਂ ਦੁਖੀ ਹੋ ਕੇ ਸੜਕਾਂ 'ਤੇ ਆ ਗਏ, ਕਹਿੰਦੇ ਆਪਣੇ ਵਾਲੇ ਕਈ ਸਾਲ ਚੁੱਪ ਰਹਿੰਦੇ ਨੇ।
ਨਹੀਂ ਦੇਖੋ, ਠੀਕ ਆ, ਇਹ ਗੱਲ ਤੁਹਾਡੀ ਦਰੁਸਤ ਆ ਕਿ ਕੁਛ ਉੱਥੇ ਬੜਾ ਫ੍ਰੀ ਜਿਹਾ ਕੰਮ ਆ, ਤੁਸੀਂ ਵਿਰੋਧ ਖੁੱਲ੍ਹੇ ਰੂਪ 'ਚ ਕਰ ਸਕਦੇ ਹੋ।